ਕੋਈ ਲੈਣ ਆਉਂਦਾ ਇਹਨੂੰ ਹਨਾ, ਤੇ ਫਿਟਿੰਗ ਦਾ ਕਿਵੇਂ ਕੰਮ ਹੈ?
ਹਾਂਜੀ ਹਾਂਜੀ। ਤੇ ਕਹਿੰਦਾ ਵੀਰੇ ਜੋ ਵੀ ਟਰੈਕਟਰ ਹੋ ਜਿਹੋ ਜਿਹਾ ਆਪਦਾ ਗਾਹਕ ਮੁਤਾਬਕ ਹੋਊਗਾ ਜੀ, ਉਹੋ ਜਿਹਾ ਤੇ ਟਰੈਕਟਰ ਫਿੱਟ ਕਰ ਦਿਆਂਗੇ, ਚਾਹੇ ਅਰਜਨ ਹੈ, ਚਾਹੇ ਸੋਨਾਲੀਕਾ ਤੇ ਚਾਹੇ ਜੌਂਡੀਅਰ ਆ ਬਾਈ ਕੋਲ ਜੀ।
ਠੀਕ
54 ਇੰਚੀ ਹੈਗੀ, 11 ਮਾਡਲ ਹੈਗੀ, ਜੌਂਡੀਅਰ ਤੇ ਫਿੱਟ ਹੈ, 14 ਫੁੱਟਾ ਕਟਰ ਹੈ, ਹੋਰ ਛਾਣਨੇ ਵਗੈਰਾ ਸਭ ਕੁਝ ਨਵੇਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
60,000 ਰੁਪਇਆ ਆਪਾਂ ਝੋਨੇ ਤੋਂ ਪਹਿਲਾਂ ਰਿਪੇਅਰ ਤੇ ਲਾ ਕੇ ਚਲਾਈਏ ਜੀ ਇਹ।
ਸਾਰਾ ਖਾਸੀ ਚੀਜ਼।
ਬਾਕੀ ਅੰਦਰੋਂ ਮਸ਼ੀਨ ਦੀ ਨਿਗਾਹ ਮਰਵਾਈਏ ਤਾਂ ਆਪਾਂ ਕਰੈਂਕਾਂ ਛਾਣਨੇ ਬਿਲਕੁਲ ਨਵੇਂ ਪਾਏ ਜੀ ਝੋਨੇ ਤੋਂ ਪਹਿਲਾਂ, ਸਟਾਹ ਵਾਕਰ ਸਟੂਵ ਕਰੀ ਜੀ।
ਠੀਕ ਹੈ ਜੀ। ਕਰੈਂਕਾਂ ਤੇ ਸਟਾਹ ਵਾਕਰ ਵਗੈਰਾ, ਕਰੈਂਕਾਂ ਵਗੈਰਾ ਨਵੀਆਂ ਪਾਈਆਂ।
ਇਹ ਬਾਈ ਬਲਕਾਰ 51 ਇੰਚੀ ਹੈਗੀ, 6 ਮਾਡਲ ਹੈਗੀ, ਝੋਨੇ ਤੋਂ ਪਹਿਲਾਂ 1 ਲੱਖ ਰੁਪਇਆ ਲਾ ਕੇ ਤਿਆਰ ਕੀਤੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਹਾਂਜੀ। ਤੇ ਇਹਦੇ ਮਸ਼ੀਨ ਦੇ ਕੰਮ ਦੀ ਗੱਲ ਕਰੀਏ ਤਾਂ ਬੈਰਿੰਗ ਝਾਰਨੇ, ਹਵਾ ਵਾਲੀ ਟੈਂਕੀ ਵਗੈਰਾ ਆਪਾਂ ਹੱਥ ਹੀ ਤਿਆਰ ਕੀਤੀ ਵੀ ਹੈ ਜੀ ਇਹਨੂੰ।
ਹਾਂਜੀ। ਆਹ ਹਵਾ ਵਾਲੀ ਟੈਂਕੀ ਆਪ ਕੀਤੀ ਆ ਹੈਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਟਰੱਕ ਕਟਰ ਕੈ ਫੁੱਟ ਆ ਗਿਆ ਇਹਦਾ?
ਇਹਦਾ 13 ਫੁੱਟਾ ਕੱਟ ਰਹੀ, 26 ਫਿੰਗਰਾਂ ਜੀ।
26 ਫਿੰਗਰਾਂ, 13 ਫੁੱਟਾ ਕਟਰ ਹੈ।
ਹਾਂਜੀ, ਪਰੌਂਗਾਂ ਵਾਲਾ ਰੂਲਾ, ਮੋਟੀ ਰੀਲ ਹੈ ਜੀ।
ਠੀਕ। ਇਹ ਮਸ਼ੀਨ ਦੇ ਪ੍ਰਾਈਸ ਰੇਟ ਕਿੰਨਾ?
ਪ੍ਰਾਈਜ਼ ਵੀਰੇ ਵੱਡੇ ਟਾਇਰਾਂ ਨਾਲ ਸਮੇਤ ਰੈਂਬਰਮ ਪੂਰੇ ਸਪੋਰਟਾਂ ਵਾਲੇ ਹੈਵੀ ਲੱਗੇ ਵੇ ਹੈਗੇ, ਤਾਂ 6 ਟਾਇਰਾਂ ਨਾਲ ਆਪਾਂ ਬਿਨਾਂ SMS ਤੋਂ 3 ਲੱਖ ਹੀ ਦੇ ਦਿਆਂਗੇ।
ਠੀਕ ਹੈ ਜੀ। ਤੇ ਇਹਦੇ ਬਾਰੇ ਦੱਸੋ ਬਾਈ।
ਇਹ ਬਾਈ 8 ਮਾਡਲ ਹੈਗੀ, ਚਿੱਪ ਵਾਲੀ ਕਾਪੀ ਹੈ ਜੀ ਇਹਦੀ, ਇੰਜਨ ਡਿਸਪੋਜ਼ਲ ਹੈ ਜੀ, ਚੱਲਣ 'ਚ ਮਸ਼ੀਨ ਬਹੁਤ ਵਧੀਆ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚੱਲਣ 'ਚ ਬਹੁਤ ਵਧੀਆ ਮਸ਼ੀਨ ਹੈ।
ਹਾਂਜੀ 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 ਵੀਰੇ, ਜਮਾ ਜ਼ੀਰੋ ਬ੍ਰੇਕਡਾਊਨ ਸੀਗੀ ਜੀ।
ਬਾਕੀ ਕੰਮ ਕੁੰਮ ਹੋਇਆ ਹੋਇਆ ਬਾਈ ਮਸ਼ੀਨ ਦਾ? ਠੀਕ ਹੈ, ਜੈਨੂਅਨ।
ਹਾਂਜੀ।
ਤੇ ਜਿਹੜੀਆਂ ਮਸ਼ੀਨਾਂ ਆਪਾਂ ਦਿਖਾਈ ਜਾਂਦੇ ਹਾਂ, ਦਾਣੇ ਫੱਕਾ ਤਾਂ ਨਹੀਂ ਬਈ ਮਾਰਦੀਆਂ?
ਨਹੀਂ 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 ਬਾਈ, ਕੰਪੀਟੀਸ਼ਨ ਦਾ ਟਾਈਮ ਹੈ ਨਹੀਂ, ਕੌਣ ਬਣਾਉਂਦਾ ਬਤਾਣੇ ਫੱਕੇ ਵਾਲੀ ਮਸ਼ੀਨ ਤੇ ਜੀ।
ਹਾਂ।
ਕੜਾਈ ਦਾ
ਤੇ ਕਟਰ ਕੈ ਫੁੱਟ ਆ ਇਹਦੇ?
ਕਟਰ 14 ਫੁੱਟ ਹੈ ਜੀ।
14 ਫੁੱਟ। ਬਾਰੇ ਦੱਸੀ ਬਾਈ।
ਇਹ ਵੀਰੇ 51 ਇੰਚੀ ਮਸ਼ੀਨ ਹੈ ਜੀ, 11 ਮਾਡਲ ਹੈ ਜੀ, ਜੌਂਡੀਅਰ ਤੇ ਚੱਲੀ ਹੋਈ ਮਸ਼ੀਨ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਜੌਂਡੀਅਰ ਤੇ ਚੱਲੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਫਿਰ ਤੇ ਲੈਣ ਦੀ ਕਿਵੇਂ ਹੈ?
ਬਾਡੀ ਲਾਈਨ ਦੀ 90 ਪੈਸੇ ਕੰਡੀਸ਼ਨ ਆ, ਬਾਕੀ ਤੁਹਾਡੇ ਸਾਹਮਣੇ ਆ ਬਾਈ।
ਠੀਕ ਹੈ ਜੀ।
90 ਪੈਸੇ ਦੇ ਕਟਾਈ ਵਾਲੇ ਟਾਇਰ ਹੈ ਜੀ।
90 ਪੈਸੇ ਕਟਾਈ ਵਾਲੇ।
ਹਾਂਜੀ ਹਾਂਜੀ।
ਠੀਕ। ਲਓ ਵੀ ਮਿੱਤਰੋ, ਆਪਾਂ ਅੱਜ ਪਿੰਡ ਪਿੱਥੋ ਦੇ ਵਿੱਚ ਖੜੇ ਆ ਤੇ ਲਵੇ ਰਾਮਪੁਰਾ ਪੈ ਜਾਂਦਾ, ਰਾਮਪੁਰਾ ਫੂਲ ਕਹਿ ਦਿੰਦੇ ਆ ਜਿਹਨੂੰ ਆਪਾਂ। ਤੇ ਬਾਕੀ ਬਾਈ ਜੁੜਿਆ ਸਾਡੇ ਨਾਲ, ਸਾਰੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਬੱਬੂ ਝਾਤ ਮਰਵਾ ਦੇ ਬਾਈ ਕੋਲੇ ਮਸ਼ੀਨਾਂ ਸੇਲ ਤੇ ਨੇ। ਇਹ ਜਿਹੜੀਆਂ ਮਸ਼ੀਨਾਂ ਤੁਹਾਨੂੰ ਦਿਖਾਵਾਂਗੇ ਬਾਈ, ਇਹ ਸਾਰੀਆਂ ਸੇਲ ਤੇ ਨੇ ਤੇ ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ ਬਾਈ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਬਾਈ।
ਪ੍ਰੋਪਰ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਆਪਣੀ ਇਹ?
ਪ੍ਰੋਪਰ ਲੋਕੇਸ਼ਨ ਬਾਈ ਨੇੜੇ ਰਾਮਪੁਰਾ, ਰਾਮਪੁਰਾ ਫੂਲ ਨੇੜੇ ਪਿੰਡ ਪਿੱਥੋ ਤੇ ਦਾਣਾ ਮੰਡੀ ਦੇ ਬਿਲਕੁਲ ਨਜ਼ਦੀਕ ਆ ਗਏ ਜੀ।
ਹਾਂਜੀ, ਠੀਕ ਹੈ ਜੀ। ਤੇ ਕਿੰਨੇ ਕੁ ਚਿਰ ਦਾ ਪੁਰਾਣਾ ਕੰਮ ਹੈ ਇਹ?
ਆਪਣਾ ਬਾਈ 6-7 ਸਾਲ ਪੁਰਾਣਾ ਕੰਮ ਹੈ ਜੀ।
6-7 ਸਾਲ ਪੁਰਾਣਾ ਕੰਮ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਸ਼ੀਨਾਂ ਦਾ ਕੰਮ ਆਪ ਵੀ ਕਰਦੇ ਹੋ?
ਹਾਂਜੀ ਹਾਂਜੀ ਵੀਰੇ, ਆਪ ਵੀ ਚਲਾਉਣੇ ਵੀ ਆ, ਰਿਪੇਅਰ ਵੀ ਕਰਦੇ ਆ ਤੇ ਖਰੀਦੋ ਵੇਚ ਦਾ ਵੀ ਕੰਮ ਆਪਣਾ ਜੀ।
ਠੀਕ ਹੈ ਜੀ। ਠੀਕ ਹੈ, ਸੇਲ ਪਰਚੇਜ ਦਾ ਵੀ ਕੰਮ ਹੈ।
ਸੇਲ ਸੇਲ ਪਰਚੇਜ ਦਾ ਕੰਮ ਹੈ।
ਠੀਕ ਹੈ ਜੀ।
ਹਾਂਜੀ
ਹੁਣ ਆਪਾਂ ਇਸ ਮਸ਼ੀਨ ਤੋਂ ਸਟਾਰਟ ਕਰਦੇ ਹਾਂ, ਇਹਦੇ ਬਾਰੇ ਪ੍ਰੋਪਰ ਜਾਣਕਾਰੀ ਦਿਓ ਬਾਈ ਸਰ।
ਹਾਂਜੀ ਹਾਂਜੀ। ਇਹ ਬਾਈ 54 ਇੰਚੀ ਹੈਗੀ, 11 ਮਾਡਲ ਹੈਗੀ, ਜੌਂਡੀਅਰ ਤੇ ਫਿੱਟ ਹੈ, 14 ਫੁੱਟਾ ਕਟਰ ਹੈ, ਹੋਰ ਛਾਣਨੇ ਵਗੈਰਾ ਸਭ ਕੁਝ ਨਵੇਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
60,000 ਰੁਪਇਆ ਆਪਾਂ ਝੋਨੇ ਤੋਂ ਪਹਿਲਾਂ ਰਿਪੇਅਰ ਤੇ ਲਾ ਕੇ ਚਲਾਈਏ ਜੀ ਇਹ।
60,000 ਰੁਪਿਆ ਰਿਪੇਅਰ ਤੇ ਲੱਗਿਆ।
ਹਾਂਜੀ, ਇਕੱਲੀ ਰਿਪੇਅਰ ਤੇ ਲਾਇਆ ਜੀ।
ਤੇ ਚੈੱਕ ਕਰ ਸਕਦੇ ਹੋ ਤੁਸੀਂ। ਜੇ ਬਾਡੀ ਲਾਈਨ ਦੀ ਗੱਲ ਕੀਤੀ ਜਾਵੇ, ਬਹੁਤ ਸੋਹਣੀ ਮਸ਼ੀਨ ਪਈ ਆ ਬਾਡੀ ਲਾਈਨ ਦੀ। ਤੇ ਬਰਮਾ ਬੁਰਮਾ ਵੀ ਤੁਸੀਂ ਦਿਖਾ ਦੇ ਬਾਈ ਬੱਬੂ, ਵਧੀਆ ਪਿਆ ਬਰਮਾ ਸਾਫ। ਤੇ ਹੋਰ ਬਾਈ ਇਹਦੇ ਵਿੱਚ ਕੀ ਹੁੰਦਾ ਹੈ ਖਾਸ ਚੀਜ਼?
ਬਾਕੀ ਅੰਦਰੋਂ ਮਸ਼ੀਨ ਦੀ ਨਿਗਾਹ ਮਰਵਾਈਏ ਤਾਂ ਆਪਾਂ ਕਰੈਂਕਾਂ ਛਾਣਨੇ ਬਿਲਕੁਲ ਨਵੇਂ ਪਾਏ ਜੀ ਝੋਨੇ ਤੋਂ ਪਹਿਲਾਂ, ਸਟਾਹ ਵਾਕਰ ਸਟੂਵ ਕਰੀ ਜੀ।
ਠੀਕ ਹੈ ਜੀ। ਕਰੈਂਕਾਂ ਤੇ ਸਟਾਹ ਵਾਕਰ ਵਗੈਰਾ, ਕਰੈਂਕਾਂ ਵਗੈਰਾ ਨਵੀਆਂ ਪਾਈਆਂ ਹੋਈਆਂ ਨੇ ਬਾਈ ਕਹਿੰਦਾ, ਤੇ ਝਾਰਨੇ ਵਗੈਰਾ ਨਵੇਂ ਨੇ, ਦੇਖ ਸਕਦੇ ਹੋ ਤੁਸੀਂ। ਯਾਨੀ ਕਿ ਜੇ ਕੁੱਲ ਮਿਲਾ ਕੇ ਗੱਲ ਕਰੀਏ, ਕਿਰਪਾਨ ਚੰਗੀ ਹੈ। ਤੇ ਜੇ ਬਾਈ ਕੋਈ ਲੈਣ ਆਉਂਦਾ ਇਹਨੂੰ ਹਨਾ, ਤੇ ਫਿਟਿੰਗ ਦਾ ਕਿਵੇਂ ਕੰਮ ਹੈ?
ਹਾਂਜੀ ਹਾਂਜੀ। ਫਿਟਿੰਗ ਦਾ ਵੀਰੇ ਜੋ ਵੀ ਟਰੈਕਟਰ ਹੋ ਜਿਹੋ ਜਿਹਾ ਆਪਦਾ ਗਾਹਕ ਮੁਤਾਬਕ ਹੋਊਗਾ ਜੀ, ਉਹੋ ਜਿਹਾ ਤੇ ਟਰੈਕਟਰ ਫਿੱਟ ਕਰ ਦਿਆਂਗੇ, ਚਾਹੇ ਅਰਜਨ ਆ, ਚਾਹੇ ਸੋਨਾਲੀਕਾ ਤੇ ਚਾਹੇ ਜੌਂਡੀਅਰ ਆ ਬਾਈ ਕੋਲ ਜੀ, ਉਹੋ ਜਿਹਾ ਫਿੱਟ ਕਰ ਹਾਂਜੀ ਹਾਂਜੀ ਹਾਂਜੀ, ਉਹ ਚੱਕਰ ਮਿਲਾ ਕੇ ਦੇਵਾਂਗੇ ਜੀ।
ਠੀਕ ਹੈ ਜੀ। ਤੇ ਉਹਦੇ ਚੱਕਰ ਮਿਲਿਆ ਕੇ? ਚੱਕਰ ਮਿਲਿਆ ਕੇ ਦੇਵੋਗੇ? ਚੱਕਰ ਮਿਲਿਆਉਣ ਤੱਕ ਤੁਹਾਡੀ ਗਾਰੰਟੀ ਹੈ?
ਹਾਂਜੀ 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 ਹਾਂਜੀ, ਉਹ ਆਪਣੇ ਸੌਦੇ ਹੋਣ ਦੇ ਵਿੱਚ ਗੱਲ ਹੈ। ਕਈ ਵਾਰੀ ਕਹਿੰਦਾ ਵੀ ਅਸੀਂ ਆਪੇ ਕਰ ਲਾਂਗੇ, ਤਾਂ ਉਵੇਂ ਵੀ ਕਰ ਸਕਦਾ, ਜੇ ਆਪਣੇ ਤੇ ਨਿਰਭਰ ਕਰਦਾ ਸਾਰਾ ਤਾਂ ਆਪਾਂ ਵੀ ਕਰਦੇ ਦੇ ਸਕਦੇ ਹਾਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਬਾਪੂ ਕਾਟਰ ਦਿਖਾ ਦੇ ਇਸ ਮਸ਼ੀਨ ਦਾ। ਮਸ਼ੀਨ ਚਾਰ ਸਪੇਰਾਂ ਦਿਖਾਤੀ। ਕਾਟਰ ਤੁਸੀਂ ਦੇਖ ਸਕਦੇ ਹੋ ਬਾਈ, 14 ਫੁੱਟਾ ਕਾਟਰ ਹੈ ਮਸ਼ੀਨ ਦਾ। ਕਾਟਰ ਬਿਲਕੁਲ ਸਾਫ਼ ਪਿਆ,
ਪ੍ਰੌਂਗਾਂ ਵਾਲਾ ਕਟਰਾ, ਮੋਟੀ ਰੀਲ ਹੈ ਜੀ।
ਮੋਟੀ ਰੀਲ ਵਾਲਾ ਦੇਖ ਸਕਦੇ ਹੋ ਤੁਸੀਂ। ਤੇ ਆਜੋ ਹੁਣ ਅਗਲੀ ਮਸ਼ੀਨ ਦੀ ਵੀ ਆਪਾਂ ਗੱਲ ਕਰ ਲਈਏ। ਆਜੋ ਕਿਰਾ।
ਬਾਕੀ ਇਹਦੇ ਨਾਲ 6 ਟਾਇਰ ਆ ਬਾਈ।
ਸੀਏ ਟਾਇਰ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹਦਾ ਪ੍ਰਾਈਸ ਕਿੰਨਾ ਗਿਆ ਜੀ ਸੱਚ?
ਪ੍ਰਾਈਜ਼ ਬਾਈ 6 ਟਾਇਰਾਂ ਨਾਲ ਆਪਾਂ ਦੇਣ ਲੈਣ 3,60,000 ਰੁਪਏ ਦੇ ਦਾਂਗੇ ਜੀ ਮਸ਼ੀਨ।
3,60,000 ਦੀ ਦੇਣ ਲੈਣ।
ਹਾਂਜੀ ਹਾਂਜੀ, ਟਰੈਕਟਰ ਹਾਂਜੀ ਹਾਂਜੀ, ਵਿੱਚ ਟਰੈਕਟਰ ਵੀ ਫਿਟਿੰਗ ਕਰ ਦਿਆਂਗੇ ਜੀ, ਟਰੈਕਟਰ ਵੀ ਫਿੱਟ ਕਰ ਦਿਆਂਗੇ ਜੀ।
ਟਰੈਕਟਰ ਵੀ ਫਿੱਟ ਕਰ ਦਿਓਗੇ? ਜੇ ਕੋਈ ਵੀਡੀਓ ਦੇਖ ਕੇ ਆ ਗਿਆ, ਕੋਈ ਮਾੜਾ ਮੋਟਾ ਹੋਰ ਹੋ ਜੂ ਗੁੰਜਾਇਸ਼?
ਕੋਈ ਗੱਲ ਨਹੀਂ ਬਾਈ, ਤੁਹਾਡਾ ਨਾਂ ਲੈ ਦੇ ਜੋ ਅੱਖ ਦੋ ਚਾਰ ਆਪਾਂ ਡਿਸਕਾਊਂਟ ਕਰ ਦਿਆਂਗੇ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਮਿੱਤਰੋ, ਆਪਣਾ ਨਾਂ ਲੈ ਦਿਓ, ਡਿਸਕਾਊਂਟ ਤੁਹਾਨੂੰ ਹੋ ਜਾਊਗਾ।
ਹਾਂਜੀ,
ਅੱਗੇ ਇਸ ਮਸ਼ੀਨ ਬਾਰੇ ਦੱਸੋ ਬਾਈ।
ਇਹ ਬਾਈ ਬਲਕਾਰ 51 ਇੰਚੀ ਹੈਗੀ, 6 ਮਾਡਲ ਹੈਗੀ, ਝੋਨੇ ਤੋਂ ਪਹਿਲਾਂ 1 ਲੱਖ ਰੁਪਇਆ ਲਾ ਕੇ ਤਿਆਰ ਕੀਤੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਇਹਦੇ ਮਸ਼ੀਨ ਦੇ ਕੰਮ ਦੀ ਗੱਲ ਕਰੀਏ ਤਾਂ ਬੈਰਿੰਗ ਝਾਰਨੇ, ਹਵਾ ਵਾਲੀ ਟੈਂਕੀ ਵਗੈਰਾ ਆਪਾਂ ਹੱਥ ਹੱਥੀਂ ਤਿਆਰ ਕੀਤੀ ਵੀ ਹੈ ਜੀ।
ਹਾਂਜੀ, ਆਹ ਹਵਾ ਵਾਲੀ ਟੈਂਕੀ ਆਪ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ
ਠੀਕ ਆ, ਦੇਖ ਸਕਦੇ ਹੋ ਬਾਈ, ਹਵਾ ਵਾਲੀ ਟੈਂਕੀ ਬਾਈ ਕਹਿੰਦੇ ਆਪ ਤਿਆਰ ਕੀਤੀ ਹੋਈ ਹੈ ਇਹ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਮਸ਼ੀਨ ਚਮਕਦੀ ਹੈ ਤੇ ਕਲਰ ਵਗੈਰਾ ਵੀ ਨਵੀਂ ਕੀਤਾ ਸਾਰਾ।
ਹਾਂਜੀ ਹਾਂਜੀ ਬਾਈ, ਕੰਪਨੀ ਦਾ ਰੰਗ ਹੈਗਾ, ਪੇਪੜੀ ਨਹੀਂ ਬਣਦੀ ਇਹਦੀ, ਘਾਹ ਦਾ ਘਾਹ ਜੂਗਾ ਜੀ।
ਹਾਂਜੀ, 2K ਦਾ, 2K ਦਾ ਕਲਰ ਹੈ ਬਾਈ।
ਹਾਂਜੀ ਹਾਂਜੀ ਹਾਂਜੀ,
ਤੇ ਮਸ਼ੀਨ ਤੁਸੀਂ ਦੇਖ ਸਕਦੇ ਹੋ ਪ੍ਰੈਸ਼ਰ ਹੈ, ਤੇ ਆਹ ਸਾਹਮਣੇ ਨਿਗਾਹ ਮਾਰਦੇ ਬੱਬੂ, ਪ੍ਰੈਸ਼ਰ ਕਰਾਈ ਹੋਈ ਹੈ। ਤੇ ਵਿੱਚੋਂ ਕਿਵੇਂ ਆ ਬਾਈ?
ਵਿੱਚੋਂ ਬਾਈ ਛਾਣਨੇ ਕਰੈਂਕਾਂ ਦੀ, ਸਟਾਫ ਬਾਕਰਾਂ ਦੀ ਬਿਲਕੁਲ ਸਾਫ਼ ਮਸ਼ੀਨ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਉਹ ਥੋੜ੍ਹਾ ਜਿਹਾ ਕੰਮ ਦੀ ਖਿੱਚ ਕਰਕੇ ਜੇ ਪਰਾਲੀ ਦੀ ਸਾਫ਼ ਸਫਾਈ ਪ੍ਰੋਪਰ ਨਹੀਂ ਹੋਈ, ਇਹ ਉਹਦਾ ਕਰਕੇ ਹੋਇਆ ਜੀ।
ਹਾਂਜੀ, ਠੀਕ ਹੈ ਜੀ।
ਤੇ ਨਹੀਂ ਬਿਲਕੁਲ।
ਬਾਈ ਕਹਿੰਦੇ ਵੀ ਮਸ਼ੀਨਾਂ ਕਈ ਲਈ ਬੈਠੇ ਨੇ, ਸਫਾਈ ਵੀ ਇੰਨੀਆਂ ਮਸ਼ੀਨਾਂ ਦੀ ਕੌਣ ਕਰ ਸਕਦਾ ਹਨਾ, ਤੇ ਵੱਡਾ ਸੰਦ ਹੋ ਜਾਂਦਾ, ਕਿਤੋਂ ਨਾ ਕਿਤੋਂ ਰਹਿ ਜਾਂਦੀ ਹੈ। ਤੇ ਬਾਕੀ ਸਾਰਾ ਕੰਮ ਮਸ਼ੀਨ ਦਾ ਹੋਇਆ ਹੋਇਆ। ਤੇ ਜਿਹੜਾ ਕਟਰ ਹੈ, ਕਟਰ ਕੈ ਫੁੱਟ ਆ ਗਿਆ ਇਹਦਾ?
ਇਹਦਾ 13 ਫੁੱਟਾ ਕੱਟ ਰਹੀ, 26 ਫਿੰਗਰਾਂ ਜੀ।
26 ਫਿੰਗਰਾਂ, 13 ਫੁੱਟਾ ਕਟਰ ਹੈ।
ਹਾਂਜੀ, ਪ੍ਰੌਂਗਾਂ ਵਾਲਾ ਰੂਲਾ, ਮੋਟੀ ਰੀਲ ਹੈ ਜੀ।
ਠੀਕ ਹੈ ਜੀ। ਤੇ ਕੱਟ ਬਿਲਕੁਲ ਨਵੀਂ ਹੈ, ਚਾਦਰ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਈ।
ਕਟਰ ਕੁੱਟਰ ਦੀ ਚਾਦਰ ਬਿਲਕੁਲ ਨਵੀਂ ਹੈ ਜੀ ਇਹਦੀ। ਹਾਂਜੀ ਹਾਂਜੀ ਹਾਂਜੀ,
ਤੇ ਰੀਲਾਂ ਰੂਲਾਂ ਵੀ ਪੂਰੀਆਂ ਸਾਫ਼ ਪਈਆਂ ਨੇ, ਆਹ ਫਿੰਗਰਾਂ ਫੁੰਗਰਾਂ ਸਾਫ਼ ਨੇ ਬਿਲਕੁਲ।
ਖੁਦ ਦੀ ਚਲਾਈ ਹੋਈ ਮਸ਼ੀਨ ਹੈ ਜੀ,
ਤੇ ਮਸ਼ੀਨ ਤੁਸੀਂ ਚੈੱਕ ਕਰ ਸਕਦੇ ਹੋ, ਖੁਦ ਚਲਾਈ ਹੈ ਤੁਸੀਂ?
ਖੁਦ ਦੀ ਚਲਾਈ ਹੋਈ ਮਸ਼ੀਨ ਹੈ ਜੀ ਇਹ। ਹਾਂਜੀ ਹਾਂਜੀ,
ਤੇ ਮਸ਼ੀਨ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਕਿੰਨੇ ਕੁ ਪੈਸੇ ਪਏ ਹੋਣੇ ਇਸ?
25 ਪੈਸੇ ਟਾਇਰ ਮੰਨ ਕੇ ਚੱਲੋ ਜੀ, ਵੱਡੇ ਟਾਇਰ।
25 ਪੈਸੇ ਟਾਇਰ ਸਿੱਕੜਾ ਕਹਿ ਸਕਦੇ ਆ ਨਾ, 6 ਟਾਇਰ 25 ਪੈਸੇ ਨੇ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਮਸ਼ੀਨ ਦੇ ਪ੍ਰਾਈਸ ਰੇਟ ਕਿੰਨਾ?
ਪ੍ਰਾਈਜ਼ ਵੀਰੇ ਵੱਡੇ ਟਾਇਰਾਂ ਨਾਲ ਸਮੇਤ ਰੈਂਬਰਮ ਪੂਰੇ ਸਪੋਰਟਾਂ ਵਾਲੇ ਹੈਵੀ ਲੱਗੇ ਵੇ ਹੈਗੇ, ਤਾਂ 6 ਟਾਇਰਾਂ ਨਾਲ ਆਪਾਂ ਬਿਨਾਂ SMS ਤੋਂ 3 ਲੱਖ ਹੀ ਦੇ ਦਿਆਂਗੇ।
ਠੀਕ ਹੈ ਜੀ, 3 ਲੱਖ ਦੀ।
ਹਾਂਜੀ, ਜੇ ਕੋਈ ਵਿੱਚ ਗਾਹਕ SMS ਦੀ ਡਿਮਾਂਡ ਕਰਦਾ ਤਾਂ ਉਹਦਾ 25,000 ਰੁਪਏ ਐਕਸਟਰਾ ਲੈ ਕੇ ਤਾਂ ਸਵਾ।
ਹਾਂਜੀ, 25,000 ਰੁਪਇਆ ਐਕਸਟਰਾ ਲੱਗਦਾ ਉਹਦਾ।
ਹਾਂਜੀ ਹਾਂਜੀ, SMS ਦਾ ਜੀ। ਇਹਦੇ ਨਾਲ ਆਪਾਂ SMS ਲਾ ਕੇ ਗਵਾਰੇ ਤੇ ਵੀ ਚਲਾਈ ਹੈ, ਝੋਨੇ ਤੇ ਵੀ ਚਲਾਈ ਹੈ ਜੀ।
ਠੀਕ ਹੈ ਜੀ। ਗਮਾਰੇ ਤੇ ਵੀ ਚੱਲੀ ਹੈ, ਝੋਨੇ ਤੇ ਵੀ ਚੱਲੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਜਿਹੜੀਆਂ ਦੋਨੇ ਮਸ਼ੀਨਾਂ ਦਿਖਾਤੀਆਂ ਆਪਾਂ, ਇਹਨਾਂ ਦਾ ਨਖੇਰ ਕਿਵੇਂ ਹੈ?
ਹਾਂਜੀ ਹਾਂਜੀ, ਨਖੇਰ ਬਾਈ ਇੱਕ ਨੰਬਰ ਹੈ ਜਮਾ।
ਇੱਕ ਨੰਬਰ ਹੈ।
ਹਾਂਜੀ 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 ਹਾਂਜੀ
ਠੀਕ ਹੈ ਜੀ। ਨਖੇਰ ਬਾਈ ਕਹਿੰਦਾ ਇੱਕ ਨੰਬਰ ਹੈ। ਇੱਕ ਚੀਜ਼ ਆਪਾਂ ਉਹ ਮਸ਼ੀਨ 'ਚ ਖੈਰ ਦੇਖੀ ਸੀ ਗੌਰ, ਇਹ 'ਚ ਵੀ ਹੋਣੀ ਨਖੇਰ ਇੱਕ ਨੰਬਰ ਹੈ। ਖੈਰ ਇਹਦੇ ਦਾਣੇ ਨਹੀਂ ਬਾਹਰ ਹੈਗੇ, ਨਹੀਂ ਤੁਹਾਨੂੰ ਦਿਖਾ ਵੀ ਦਿੰਦੇ ਅਸੀਂ। ਉਹ ਮਸ਼ੀਨ ਦੇ ਦਾਣੇ ਬਾਹਰ ਸੀਗੇ, ਮਗਰਲੀ ਦੇ ਉਹਦਾ ਨਖੇਰ ਇੱਕ ਨੰਬਰ ਸੀਗਾ। ਤੇ ਮੂਹਰੇ ਆ ਗਈ ਟਰੱਕ ਦੇ ਇੰਜਨ ਵਾਲੀ ਮਸ਼ੀਨ।
ਹਾਂਜੀ ਹਾਂਜੀ ਬਾਈ।
ਤੇ ਇਹਦੇ ਬਾਰੇ ਦੱਸੋ ਬਾਈ।
ਇਹ ਬਾਈ 8 ਮਾਡਲ ਹੈਗੀ।
ਠੀਕ ਹੈ ਜੀ।
ਚਿੱਪ ਵਾਲੀ ਕਾਪੀ ਹੈ ਜੀ ਇਹਦੀ।
ਠੀਕ ਹੈ ਜੀ।
ਇੰਜਨ ਡਿਸਪੋਜ਼ਲ ਹੈ ਜੀ।
ਠੀਕ ਹੈ ਜੀ।
ਚੱਲਣ 'ਚ ਮਸ਼ੀਨ ਬਹੁਤ ਵਧੀਆ ਜੀ ਇਹ।
ਚੱਲਣ 'ਚ ਬਹੁਤ ਵਧੀਆ ਮਸ਼ੀਨ ਹੈ ਯਾਨੀ ਕਿ।
ਹਾਂਜੀ ਹਾਂਜੀ ਹਾਂਜੀ।
ਤੇ ਮਸ਼ੀਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਤੇ ਬਾਕੀ ਕੰਮ ਕੁੰਮ ਹੋਇਆ ਹੋਇਆ ਬਾਈ ਮਸ਼ੀਨ ਦਾ?
ਹਾਂਜੀ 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 ਵੀਰੇ, ਜਮਾ ਜ਼ੀਰੋ ਬ੍ਰੇਕਡਾਊਨ ਸੀਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਚੱਲੀ ਹੈ ਜੀ ਮਸ਼ੀਨ।
ਠੀਕ ਹੈ ਜੀ। ਆ ਤੁਸੀਂ ਬੈਲਟਾਂ ਬੁਲਟਾਂ ਹੀ ਦੇਖ ਲਓ ਬਾਈ ਹਨਾ।
ਹਾਂਜੀ
ਜਿਹੜੇ ਖੈਰ ਮਸ਼ੀਨਾਂ ਚਲਾਉਂਦੇ ਆ ਬਾਈ, ਤੁਸੀਂ ਆਪ ਹੀ ਚੈੱਕ ਕਰ ਲਿਓ।
ਹਾਂਜੀ ਹਾਂਜੀ।
ਸਾਡਾ ਤਾਂ ਮਕਸਦ ਹੁੰਦਾ ਵੀਡੀਓ ਦਿਖਾਉਣ ਦਾ, ਸਾਨੂੰ ਇੰਨੀ ਨੌਲੇਜ ਨਹੀਂ ਹੁੰਦੀ। ਕੱਲੀ ਕੱਲੀ ਕਿੱਥੇ ਚੀਜ਼ ਗਿਣਿਆ ਦਾਂਗੇ ਬਾਈ ਯਾਰ, ਕੱਲੀ ਕੱਲੀ ਚੀਜ਼ ਨਹੀਂ ਗਿਣਾਈ ਜਾਂਦੀ।
ਹਾਂਜੀ ਹਾਂਜੀ, ਸਹੀ ਹੈ ਜੀ। ਹਾਂਜੀ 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 ਹਾਂਜੀ।
ਮੋਟੀਆਂ ਮੋਟੀਆਂ ਚੀਜ਼ਾਂ ਦਿਖਾ ਦਿੰਦੇ ਆ, ਮੋਟੀਆਂ ਮੋਟੀਆਂ ਚੀਜ਼ਾਂ ਦਿਖਾ ਦਿੰਦੇ ਆ।
ਇੰਜਨ ਡਿਸਪੋਜ਼।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਸ਼ੀਨ ਖਰੀ ਖੁਰੀ ਕਿਤੋਂ ਹੈ ਹੀ ਨਹੀਂ, ਸਾਫ਼ ਪਈ ਹੈ। ਤੇ ਬਾਈ ਉਵੇਂ ਜਿਵੇਂ ਬਾਡੀ ਲਾਈਨ ਦੀ ਬਾਹਰੋਂ ਹੈ, ਅੰਦਰੋਂ ਵੀ ਉਨੀ ਚੰਗੀ ਹੈ, ਜੈਨੂਅਨ।
ਹਾਂਜੀ ਹਾਂਜੀ, ਬਿਲਕੁਲ ਬਾਈ, ਬਿਲਕੁਲ ਜੈਨੂਅਨ ਜਮਾ ਜੀ ਉਹ। ਹਾਂਜੀ।
ਤੇ ਜਿਹੜੀਆਂ ਮਸ਼ੀਨਾਂ ਆਪਾਂ ਦਿਖਾਈ ਜਾਂਦੇ ਆ, ਦਾਣੇ ਫੱਕਾ ਤਾਂ ਨਹੀਂ ਬਾਈ ਮਾਰਦੀਆਂ?
ਨਹੀਂ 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 ਬਾਈ, ਕੰਪੀਟੀਸ਼ਨ ਦਾ ਟਾਈਮ ਹੈ ਨਹੀਂ, ਕੌਣ ਬਣਾਉਂਦਾ ਬਤਾਣੇ ਫੱਕੇ ਵਾਲੀ ਮਸ਼ੀਨ ਤੇ ਜੀ।
ਹਾਂ, ਤੁਸੀਂ ਆਹ ਦੇਖ ਸਕਦੇ ਹੋ ਵਿੱਚੋਂ ਵੀ ਸਾਫ਼ ਹੈ ਮਸ਼ੀਨ ਬਾਈ, ਪੂਰੀ ਐਨ ਕਾਇਮ ਪਈ ਹੈ।
ਹਾਂਜੀ।
ਤੇ ਇਹਦਾ ਪ੍ਰਾਈਸ ਰੇਟ ਕਿੰਨਾ ਹੈ?
ਇਹਦਾ ਵੀਰੇ 5.25 ਲੱਖ ਰੁਪਇਆ ਡਿਮਾਂਡ ਕਰਦੇ ਆ।
ਹਾਂਜੀ,
ਬਾਕੀ ਤੁਹਾਡੀ ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਕੋਈ 2-4 ਹਜ਼ਾਰ ਮਾਨਤਾਨ ਕਰ ਦਿਆਂਗੇ।
ਤੁਸੀਂ ਦੇਖ ਸਕਦੇ ਹੋ ਬਾਈ, ਜੇ ਕੋਈ ਵੀਡੀਓ ਦੇਖ ਕੇ ਆਉਂਦਾ 2-4 ਹਜ਼ਾਰ ਤਾਂ ਬਾਈ ਮੂੰਹੋਂ ਕਹਿੰਦੇ ਆ।
ਹਾਂਜੀ ਹਾਂਜੀ।
ਮਾੜਾ ਮੋਟਾ ਯਾਰ ਜਦੋਂ ਸੌਦਾ ਹੁੰਦਾ ਮਾੜਾ ਮੋਟਾ ਵਾਧਾ ਵੀ ਹੋ ਜਾਂਦਾ, ਹੋਰ ਵੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ, ਕੋਈ ਗੱਲ ਨਹੀਂ।
ਟਾਇਰ ਕਿੰਨੇ ਪੈਸੇ ਪਏ ਨੇ ਇਹਦੇ?
ਟਾਇਰ 30 ਤੋਂ 35 ਪੈਸੇ ਟਾਇਰ ਹੈ ਜੀ ਇਹਦੇ।
30 ਤੋਂ 35 ਪੈਸੇ ਟਾਇਰ ਨੇ ਬਾਈ ਇਹਦੇ। ਚੌਕੜਾ ਤੇ ਕਟਰ ਕੈ ਫੁੱਟ ਆ ਇਹਦੇ?
ਚੌਕੜਾ ਜੀ। ਕਟਰ 14 ਫੁੱਟ ਹੈ ਜੀ।
14 ਫੁੱਟਾ।
ਹਾਂਜੀ ਹਾਂਜੀ, ਉਹ ਥੋੜ੍ਹਾ ਜਿਹਾ ਕੰਮ ਜਿਹਾ ਕਰਾਉਣ ਵਾਲਾ ਸੀ, ਉਹ ਵਰਕਸ਼ਾਪ 'ਤੇ ਖੜ੍ਹਾ ਹੈਗਾ। ਅਤੇ ਜੈਸੀ ਮਸ਼ੀਨ ਹੈ ਵੈਸਾ ਹੀ ਕਟਰ ਹੈ ਜੀ, ਕੋਈ ਉਹ ਨਹੀਂ ਹੈਗੀ।
ਅੱਛਾ ਜੀ, ਠੀਕ ਹੈ ਜੀ। ਕਟਰ ਵੀ ਬਾਈ ਕਹਿੰਦੇ ਪੂਰਾ ਸਾਫ਼ ਹੈ।
ਹਾਂਜੀ ਹਾਂਜੀ।
ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਕਿ ਫੇਰ ਲਿਜਾ ਸਕਦੇ ਹੋ ਨਾ।
ਹਾਂਜੀ ਹਾਂਜੀ।
ਤੇ ਮੂਹਰੇ ਇੱਧਰ ਫੇਰ ਦਿਖਾ ਦੇ ਬੱਬੂ, ਇੱਕ ਮਸ਼ੀਨ ਇੱਧਰ ਆ ਗਈ, ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ 51 ਇੰਚੀ ਮਸ਼ੀਨ ਹੈ ਜੀ।
ਠੀਕ ਹੈ ਜੀ।
11 ਮਾਡਲ ਹੈ ਜੀ।
ਠੀਕ ਹੈ ਜੀ।
ਜੌਂਡੀਅਰ 'ਤੇ ਚੱਲੀ ਹੋਈ ਮਸ਼ੀਨ ਹੈ ਜੀ।
ਜੌਂਡੀਅਰ ਤੇ ਚੱਲੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਫਿਰ ਤਾਂ ਜੌਂਡੀਅਰ ਨਾਲ ਸੁਭਾਅ ਕੀ ਹੈ, ਚੱਕਰ ਮਿਲੇ ਹੋਏ ਨੇ।
ਹਾਂਜੀ ਹਾਂਜੀ, ਆਪਣੇ ਰਿਸ਼ਤੇਦਾਰਾਂ ਤੋਂ ਮਸ਼ੀਨ ਆਈ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ।
ਬਾਡੀ ਲਾਈਨ ਦੀ ਕਿਵੇਂ ਹੈ?
ਬਾਡੀ ਲਾਈਨ ਦੀ 90 ਪੈਸੇ ਕੰਡੀਸ਼ਨ ਆ, ਬਾਕੀ ਤੁਹਾਡੇ ਸਾਹਮਣੇ ਆ ਬਾਈ।
ਠੀਕ ਹੈ ਜੀ।
90 ਪੈਸੇ ਦੇ ਕਟਾਈ ਵਾਲੇ ਟਾਇਰ ਹੈ ਜੀ।
90 ਪੈਸੇ ਕਟਾਈ ਵਾਲੇ।
ਹਾਂਜੀ ਹਾਂਜੀ।
ਠੀਕ ਹੈ ਜੀ। ਆ
ਕਰੈਂਕ ਝਾਰਨਿਆਂ ਦੀ ਬਿਲਕੁਲ ਸਾਫ਼ ਮਸ਼ੀਨ ਹੈ ਜੀ ਇਹ ਵੀ।
ਕਰੈਂਕ ਝਾਰਨਿਆਂ ਦੀ ਸਾਫ਼ ਹੈ ਮਸ਼ੀਨ, ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਵਿੱਚੋਂ ਵੀ ਕਰੈਂਕ ਝਾਰਨਿਆਂ ਦੀ ਸਾਫ਼ ਹੈ ਮਸ਼ੀਨ।
ਹਾਂਜੀ ਹਾਂਜੀ।
ਨਖੇਰ ਕਿਵੇਂ ਆ?
ਨਖੇਰ ਬਾਈ ਇੱਕ ਨੰਬਰ ਹੈ ਜਮਾ।
ਇੱਕ ਨੰਬਰ ਹੈ।
ਹਾਂਜੀ ਹਾਂਜੀ।
ਤੇ ਬਾਕੀ ਆਪਾਂ ਤਾਂ ਐਂ ਕਹਿੰਦੇ ਆ ਹਨਾ ਵੀ ਜੇ ਕਿਸੇ ਨੇ ਲਿਜਾਣੀ ਆ ਬਾਈ, ਜਦੋਂ ਵੀ ਲਿਜਾਣੀ ਆ ਤੁਸੀਂ ਮਸ਼ੀਨ ਵੀਡੀਓ ਦੇਖ ਕੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਲਿਜਾਓ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਕਾਟਰ ਕੈ ਫੁੱਟ ਆ ਗਿਆ ਇਹਦਾ?
ਕਟਰ 13 ਫੁੱਟਾ ਜੀ, 26 ਫਿੰਗਰਾਂ ਜੀ।
ਹਾਂਜੀ,
ਰੀ ਰੂਲ ਦਾ ਫੁੱਲ ਕੰਮ ਹੋਇਆ ਹੋਇਆ ਜੀ, ਪ੍ਰੌਂਗਾਂ ਵਾਲਾ ਰੂਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਸ਼ੀਨ ਤੁਸੀਂ ਚੈੱਕ ਕਰ ਸਕਦੇ ਹੋ, ਕਾਟਰ ਵੀ ਬਾਈ ਸਾਫ਼ ਪਿਆ, ਕਿਤੋਂ ਐ ਗਲਿਆ ਖਰਿਆ ਨਹੀਂ। ਪੂਰਾ ਥੱਲਿਓਂ ਵੀ ਦਿਖਾ ਦਿਆ ਕਰ ਬੱਬੂ, ਐ ਚਾਦਰ ਚੂਦਰ ਪੂਰੀ ਸਾਫ਼ ਪਈ ਆ ਬਾਈ, ਸਮਾਈ ਚ ਰੱਖਦੇ ਨੇ। ਤੇ ਮਸ਼ੀਨ ਚੈੱਕ ਕਰ ਸਕਦੇ ਹੋ ਬਾਈ। ਇਹ ਜੇ ਇਹਨਾਂ ਦੀ ਪ੍ਰਾਈਸ ਰੇਟ ਗੱਲ ਕਰੀ।
ਪ੍ਰਾਈਜ਼ ਰੇਟ ਵੀਰੇ 3 ਲੱਖ ਰੁਪਏ ਦਾ ਪ੍ਰਾਈਜ਼ ਕਰਦੇ ਆ ਜੀ।
ਠੀਕ ਹੈ ਜੀ।
ਵਿੱਚ ਟਰੈਕਟਰ ਫਿੱਟ ਕਰ ਦਿਆਂਗੇ।
ਠੀਕ ਹੈ ਜੀ।
ਜੇ ਕੋਈ ਡਿਸਕਾਊਂਟ ਕਹੋ, ਕੋਈ ਗੱਲ ਨਹੀਂ, ਆਪਾਂ 2-4 ਹਜ਼ਾਰ ਹੋ ਮੌਕੇ 'ਤੇ।
ਉਹ ਜਿਹਾ ਡਿਸਕਾਊਂਟ ਮੌਕੇ ਤੇ ਹੋ ਜਾਂਦਾ ਹਨਾ, ਸਾਈ ਤੇ ਹੋ ਜਾਂਦਾ ਉਹ ਜਿਹਾ ਮੌਕੇ ਤੇ।
ਹਾਂਜੀ, ਸਾਈ 'ਤੇ ਹੋ ਜਾਂਦਾ ਜੀ। ਹਾਂਜੀ।
ਜਿਹੜੇ ਟਾਇਰ ਨੇ ਅਗਲੇ ਬਾਈ,
ਟਾਇਰ ਇਹ ਟਰੈਕਟਰ ਲੱਗਣਗੇ ਜੀ, ਇਹਦੇ ਨਾਲ ਦੋ ਟਾਇਰ ਹੈ ਜੀ।
ਇਹਦੇ ਨਾਲ ਦੋ ਟਾਇਰ ਨੇ, ਯਾਨੀ ਕਿ ਚਾਰ ਟਾਇਰ ਨੇ, ਦੋ ਆ ਇਹਦੇ ਆ ਗਏ ਠੀਕ ਹੈ ਜੀ।
ਹਾਂਜੀ ਹਾਂਜੀ, ਨਾਲ ਦਾ ਰੰਗ ਹੈ ਜੀ। ਹਾਂਜੀ ਹਾਂਜੀ। ਜੀ, ਦੋ ਕੰਬਾਈਨ ਵਾਲੇ ਆ ਗਏ ਜੀ। ਹਾਂਜੀ ਹਾਂਜੀ।
ਚਾਰ ਟਾਇਰ ਨੇ ਮਿੱਤਰੋ ਇਹਦੇ, ਟਰੈਕਟਰ ਵਾਲੇ ਟਾਇਰ ਲੱਗਣਗੇ। ਟਾਇਰ ਤੁਸੀਂ ਚੈੱਕ ਕਰ ਸਕਦੇ ਹੋ। ਟਰੈਕਟਰ ਚੜਵਾਉਣਾ ਯਾਨੀ ਕਿ ਬਾਈ ਚੜਾ ਕੇ ਦਿੰਦੇ ਆ, ਤਸੱਲੀ ਬਖਸ਼ ਬਾਈ ਕੰਮ ਕਰਨਗੇ ਹਨਾ। ਤੇ ਬਾਈ ਪੂਰੀ ਫੁੱਲ ਗਾਰੰਟੀ ਲਈ ਜਾਂਦੇ ਆ। ਬਾਈਆਂ ਦਾ ਨੰਬਰ ਸਕਰੀਨ ਤੇ ਚੱਲੂਗਾ।
ਹਾਂਜੀ ਹਾਂਜੀ।
ਤੇ ਬਾਈ ਜੀ ਦੁਬਾਰਾ ਫੇਰ ਬੋਲ ਦਿਓ, ਲੋਕੇਸ਼ਨ ਕੀ ਪੈ ਜਾਂਦੀ ਹੈ ਆਪਣੀ?
ਲੋਕੇਸ਼ਨ ਬਾਈ ਰਾਮਪੁਰਾ ਫੂਲ, ਪਿੰਡ ਪਿੱਥੋ, ਨੇੜੇ ਦਾਣਾ ਮੰਡੀ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਆਪਣਾ 98775 ਜੀ 02085 ਜੀ।
ਰਿਪੀਟ ਬੋਲ ਦਿਓ।
98775 ਜੀ 02085 ਜੀ।
ਇਹ ਬਾਈਆਂ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਹਨਾ ਮਸ਼ੀਨ ਖਰੀਦ ਸਕਦੇ ਹੋ। ਤੇ ਬਾਕੀ ਇੱਕ ਨੰਬਰ ਬਾਈਆਂ ਦਾ ਕੰਮ ਹੈ, ਆਪ ਬਾਈ ਕੰਮ ਕਰਕੇ ਦਿੰਦੇ ਨੇ, ਆਪ ਬਾਈ ਮਿਸਤਰੀ ਨੇ ਤੇ ਵਰਕਸ਼ਾਪ ਵੀ ਹੈ ਬਾਈਆਂ ਦੀ। ਤੁਸੀਂ ਜੇ ਮਸ਼ੀਨ ਖਰੀਦਣ ਦੇ ਚਾਹਵਾਨ ਹੋ, ਇਸ ਨੰਬਰ ਤੇ ਕੰਟੈਕਟ ਕਰਕੇ ਖਰੀਦ ਸਕਦੇ ਹੋ। ਤੇ ਜੇ ਮਿੱਤਰੋ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।